ਇਹ ਜਿਹੜੇ ਮੁੰਡੇ ਬੁੱਤੇ ਫੋਨ ਜਾਗਾ ਬਿਚੇ ਇਹਨਾਂ ਨੇ ਕਹਿੰਦੇ ਫੋਨ ਪੜਿਆ ਉਹ ਤੋਂ ਮੈਨੂੰ ਪਤਾ ਲੱਗਿਆ ਤੇ ਅਗਲੇ ਉਹ ਮੁੰਡਾ ਆਇਆ ਉਹਨਾਂ ਨੇ ਦੱਸਿਆ ਇਹਦਾ ਚਾਚੇ ਦਾ ਨਾਮ ਲੈਂਦਾ ਵੀ ਅਸੀਂ ਚਾਚੇ ਨੂੰ ਫੋਨ ਦਿੱਤਾ ਇਹ ਨਾਮ ਦੇ ਫੇਸ ਹੁੰਦੇ ਕਿ ਉਹਨੂੰ ਮੈਨੂੰ ਤਾਂ ਵੀ ਚਾਚੇ ਨੂੰ ਹੋਰ ਮੈਂ ਨਹੀਂ ਉਲੰਘਿਆ ਮੈਂ ਕੋਠੀ ਤੋਂ ਹੀ ਫੋਨ ਲਾ ਲਈ ਫਾਦੇ ਤੈਨੂੰ ਜੇ ਸੇਰਾ ਮੈਂ ਤੈਨੂੰ ਕਹਿਦਾ ਬੁਕਾਰ ਦਾ ਨਾਮਾ ਲੈ ਕੇ ਆ ਜਾ ਬੀਬੀ ਮੈਂ ਤੈਨੂੰ ਕਹਿ ਰਦਾ ਨਹੀਂ ਮੌਤਾ ਸਾਖੀ ਜਿਹੜੇ ਨੇ ਦੇ ਦਿੱਤੀ ਗਾਡੇ ਜੇ ਲੱਖ ਤੇ ਨੇ ਕਮਨ ਨੂੰ ਵੀ ਆਣ ਨਹੀਂ ਦੇ ਦੋ ਬਾਹਰੋਂ ਬਾਹਰ ਨਿਕਲ ਸੇਰਾ ਕਿਰਤਜੀਤ ਨਾਮਾ ਤੇਰਾ ਸੋਰਾ ਇਹ ਥਿੰਕਸ ਆਊਟ ਨਹੀਂ ਦੇ ਉਹਦੇ ਅੰਦਰ ਜੇ ਲਾਇਓ ਦਿਨ ਆਸ ਤੇ ਮਿਆਲੇ ਕੇ ਪੁੱਤ ਨਹੀਂ ਮਿਟੀ ਓਏ ਤੁਸੀਂ ਪੈ ਗਿਆ ਸੀ ਤੁਸੀਂ ਪੈਸਾ ਮੰਗਦੇ ਅਸੀਂ ਪੈਸਾ ਦਿੰਦੇ ਅਸੀਂ ਚੁੰਗੀਆਂ ਚ ਰਲ ਲੰਦੇ ਉਹ ਕੁੱਝ ਨੂੰ ਪਾਇਆ ਵੀ ਨਹੀਂ ਨਾ ਜਾ ਉਹ ਤੁਹਾਨੂੰ ਨਿਪਹਾ ਗਿਆ ਵੀ ਕਿਉਂ ਮੈਂ ਪੂਸਟ ਸਪੈਂਡ ਕਰਾਈ ਆਂ ਉਹ ਜੇਲ੍ਹ ਆਪੀ ਆਏ ਨੇ ਉਹ ਜੇਲ੍ਹ ਉਹ ਪੂਸਟ ਨੇ ਵੀ ਕਿਹਾ ਨਹੀਂ ਸਾਡਾ ਮੁੰਡਾ ਏ ਪੂਸਟ ਨੇ ਤਾਂ ਇਹ ਲੱਤ ਦਵਾਈਆਂ ਦਵਾਲੀਆਂ ਪੀਣਾ ਉਹ ਜੇਲ੍ਹ ਆ ਲਿਓ ਬੈਰੀਓ ਤੁਸੀਂ ਕਿਹ ਜੇਲ੍ਹ ਤੋਂ ਕੱਢਿਆ ਓਏ ਤੁਸੀਂ ਇੱਥੇ ਪੈਸੇ ਦੀ ਮੰਗ ਕਰ ਰਹੇ ਹੁੰਦੇ ਫਾਤਾ ਬੈਲੀ ਤੁਸੀਂ ਓਏ ਮੈਂ ਤੁਹਾਨੂੰ ਆਪਣੀ ਚਤ ਵੇਚ ਕੇ ਜਾਂ ਦਿੱਲੀ ਦਾ ਆਪਣੀ ਲਾੜੀ ਕਿਹੜਾ ਬਾਲੂ ਇੱਕ ਡੀਪੀਐਸ ਜੀ ਪਿਛਲੇ 2023 ਚ 13 ਮਈ ਨੂੰ ਜੇਲ੍ਹ ਚ ਗਏ ਸੀ ਅਸੀਂ 14 14.5 ਮਹੀਨੇ ਬਾਅਦ ਮੈਂ ਬਾਹਰ ਆਇਆ ਤਾਂ ਹੁਣ ਤੇ ਕੱਲ ਜਦੋਂ ਮੈਂ ਬਾਹਰ ਆਇਆ ਰੂਡੀ ਚ ਤਿੰਨ ਬੰਦਿਆਂ ਨੂੰ ਫੋਨ ਫੜਿਆ ਗਿਆ ਤਾਂ ਉਹਨਾਂ ਤੋਂ ਪਛਾਣੇ ਤਰ੍ਹਾਂ ਕੁੱਟਿਆ ਜਾ ਰਿਹਾ ਸੀ ਮਲਾਜਾਂ ਵੱਲੋਂ ਮੈਂ ਆਪ ਕੋ ਆਪਣੀਆਂ ਅੱਖਾਂ ਨਾਲ ਦੇਖਿਆ ਜੀ ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਬੰਦਿਆਂ ਨੂੰ ਕੁੱਟਿਆ ਤਿੰਨਾਂ ਨੇ ਗਾਂ ਚਰਨਪ੍ਰੀਤ ਦਾ ਨਾਮ ਲਿੱਤਾ ਦੇ ਮੈਨੂੰ ਇਧਰ ਉਹਨੇ ਬਾਹਰ ਕੱਢਤਾ ਪਿੱਛੋਂ ਚਨਪ੍ਰੀਤ ਨੂੰ ਬੁਲਾਇਆ ਦੂਬੀ ਚ ਕੁੱਟਮਾਰ ਕਰੀ ਗਈ ਅੰਦਰੋਂ ਵੀ ਮੈਨੂੰ ਬਹੁਤ ਫੋਨ ਆਏ ਮੁੰਡੇ ਜੇਲ੍ਹ ਚ ਕਰ ਰਹੇ ਆਂ ਇਹ ਨਜਾਇਜ਼ ਕੁੱਟਮਾਰ ਕਰੀ ਇਹਨਾਂ ਨੇ ਨਜਾਇਜ਼ ਮੰਦਬ ਪਸਾਇਆ ਤੇ ਕੁੱਟਮਾਰ ਨਾਲ ਮੌਤ ਹੋਈ ਹੈ ਜੀ ਜਿਹੜੀ ਸਾਰੀ ਗੱਲ ਹੈ ਜੀ ਹੁਣ ਜਿਹੜਾ ਅੰਦਰ ਹਾਲਾਤ ਕੀ ਹੈ ਜੇਲ੍ਹ ਦੇ ਅੰਦਰ ਅੰਦਰ ਹੀ ਕੁੜਦੇ ਬਹੁਤ ਹੈ ਜੀ ਮਲਾਜਮ ਪਸ਼ੂਆਂ ਨੂੰ ਕੁੜਦੇ ਜੀ ਕੋਈ ਵੀ ਗਲਤੀ ਹੋਵੇ ਜੇ ਗਲਤੀ ਨਾ ਵੀ ਹੋਵੇ ਕਾਈ ਨੋਏ ਲਿਆ ਜੀ ਅੱਗੇ ਫੜਿਆ ਤਾਂ ਨਹੀਂ ਉਹ ਤੋਂ ਇਨਕੁਆਰੀ ਵੀ ਕਰਨੀ ਚਾਹੀਦੀ ਬੰਦੇ ਦਾ ਹੈ ਜਾਂ ਨਹੀਂ ਹੈ ਦੁਸ਼ਮਣ ਕੋਈ ਵੀ ਨੌਲੇ ਦੇ ਵਿੱਚ ਅੱ ਪਰ ਅੰਦਰ ਜੇਲ੍ਹ ਦੇ ਵਿੱਚ ਫੋਨਾਂ ਦੇ ਜਾਂ ਬਾਕੀ ਸਮਾਨ ਜਿਹੜਾ ਲੰਦਾ ਉਹਦੇ ਕੀ ਹਾਲਾਤ ਨੇ ਕਿੰਨਾ ਫੋਨ ਪ੍ਰਸ਼ਾਸਨ ਲੈ ਕੇ ਜਾਂਦਾ ਹੀ ਅੰਦਰ ਸਮਾਨ ਆਪੇ ਵੇਚਦੇ ਆ ਜੀ ਆਪੇ ਫੜਦੇ ਆ ਉਹੀ ਸਮਾਨ ਉਹੀ ਪੰਦਾ ਫੜੂਆ ਜਿਹੜਾ ਅੰਦਰ ਲੈ ਗਈ ਉਹੀ ਕੁੱਟੂਗਾ ਇਹ ਵੀ ਦੇਖਿਆ ਜੀ ਬੰਦਰ 14 ਮਹੀਨੇ ਦੀ ਹਾਲਾਤ ਫੋਨ ਫੋਨ ਮਲਕੇ ਜਾਂ ਬਾਕੀ ਸਮਾਨ ਨੂੰ ਕੀ ਰੇਟ ਰੂਪ ਕਿੰਨਾ ਨੂੰ ਮਿਲਦੇ ਕੀ ਫੋਨ ਅੰਦਰ ਛੋਟਾ 20 15 15000 20 20000 ਦਾ ਮਿਲਦਾ ਜੀ ਤੇ ਜਰਦੇ ਦੀ ਪੂਰੀ 20000 ਰੁਪਏ ਦੀ ਮਿਲਦੀ ਜੀ ਅੰਦਰ ਮੁਲਾਜ਼ਮ ਵੇਚਦੇ ਆ ਜੀ ਆਪਣੇ ਬੰਦੇ ਗੁਰੂ ਦੇ ਰੱਖੇ ਵਗੇ ਕੈਦੀ ਪ੍ਰਸ਼ਾਸਨ ਕਰਦਾ ਜੀ ਸਾਰਾ ਕੰਮ ਆਪੇ ਜੇਲ੍ਹ ਦੇ ਮੁਲਾਜ਼ਮ ਨੰਬਰ ਦੇ ਅੰਦਰ ਦੇ ਕੇ ਇਸ ਮਾਮਲੇ ਮੁਲਾਜ਼ਮ ਕੋਈ ਸਰੀਆਮ ਤਾਂ ਨਹੀਂ ਹੈਗਾ ਵੀ ਪਰ ਲੈ ਕੇ ਪ੍ਰਸ਼ਾਸਨ ਜਾਂਦਾ ਤਾਂ ਹੀ ਅੰਦਰ ਆਂਦਾ ਇਦਾਂ ਕਿਦਾਂ ਆ ਜੂਗਾ ਯਾਰ ਕੋਈ ਬੰਦਾ ਲੈ ਕੇ ਜਾਂਦਾ ਉਹ ਤਾਂ ਪਸ਼ੂ ਜਿਹੇ ਤਰ੍ਹਾਂ ਕੁੱਟਿਆ ਜਾਂਦਾ ਨਸ਼ਾ ਕਿਹੜਾ ਕਿਹੜਾ ਮਿਲਦਾ ਅੰਦਰ ਅੰਦਰ ਜੜਦਾ ਜੁੜਦਾ ਗੋਲੀਆਂ ਗੁਲੀਆਂ ਸਭ ਕੁਝ ਮਿਲਦਾ ਜੀ ਹਾਂਜੀ ਹਰ ਤਰ੍ਹਾਂ ਦਾ ਦੋਸ਼ ਵਾਲਾ ਬੰਦਾ ਹਾਂਜੀ ਬਾਹਰੋਂ ਤਾਂ ਨਹੀਂ ਬੋਲ ਚੁੱਤੀ ਜਾਂਦੀ ਜੀ ਅੰਦਰੋਂ ਫੋਨ ਮਿਲਦੇ ਹੁਣ ਬਾਹਰੋਂ ਨਹੀਂ ਹੁਣ ਬਾਹਰੋਂ ਬੰਦ ਹੋ ਗਿਆ ਕੰਮ ਬਾਹਰ ਘਰ ਤੇ ਲੱਗੀ ਵੀ ਆ ਹੁਣ ਮੁਲਾਜ਼ਮੇ ਲੈ ਕੇ ਮੁਲਾਜ਼ਮਾਂ ਹੀ ਰਸਤਾ ਲੇਕ ਕੀ ਵੀ ਜਦੋਂ ਅੰਦਰ ਜਾਂਦੇ ਹੋ ਤੁਸੀਂ ਜਿਵੇਂ ਜਮਾਨਤ ਨੂੰ ਦੇਖੋ ਇਹ ਪੇਸ਼ੀ ਤੋਂ ਬਾਅਦ ਜਾਂਦੇ ਹੋ ਤਾਂ ਤੁਹਾਡੀ ਚੈਕਿੰਗ ਵਗੈਰਾ ਬਹੁਤ ਜ਼ਿਆਦਾ ਚੈਕਿੰਗ ਹੁੰਦੀ ਜੀ ਹਾਂ ਕਿ ਤੋਂ ਫੜਿਆ ਜਾਂਦਾ ਕੁੜਦੇ ਦੀ ਡੂਡੀ ਚ ਪਸੂਆਂ ਤੇ ਰਹਾਟਾ ਕੇ ਪੂਰਾ ਬਹੁਤ ਜ਼ਿਆਦਾ ਕੁੜਦੇ ਜੀ ਤੁਸੀਂ ਦੇਖ ਨਹੀਂ ਸਕਦੇ ਤੁਸੀਂ ਕਦੇ ਬੰਦੇ ਨੇ ਅੰਦਰ ਇਕੱਠੇ ਹੋ ਕੇ ਇਸ ਗੱਲ ਦਾ ਕਦੇ ਵਿਰੋਧ ਨਹੀਂ ਕੀਤਾ ਕਿ ਕਰਿਆ ਜੀ ਫਿਰ ਚਲਾਨ ਪਾ ਦਿੰਦੀ ਹੈ ਜੀ ਕਦੇ ਪਠਾਨਕੋਟ ਦੀ ਜੇਲ੍ਹ ਦਾ ਅੰਮ੍ਰਿਤਸਰ ਦਾ ਬਠਿੰਡੇ ਦਾ ਜਿੱਥੇ ਮੁਲਾਕਾਤ ਵੀ ਨਾ ਜਾਵੇ ਜੇ ਕੋਈ ਆਪਾਂ ਚੰਗੀ ਗੱਲ ਦਾ ਵਿਰੋਧ ਕਰੀਏ ਜੀ ਚਲਾਨ ਪਾ ਦਿੰਦੇ ਆ ਜੀ ਵੀ ਘਰ ਦੇ ਨਹੀਂ ਮੁਲਾਕਾਤ ਵੀ ਨਾ ਜਾਵੇ ਕੁੱਟਮਾਰ ਕਰਦੇ ਚੱਕੀਆਂ ਚ ਬੰਦ ਕਰ ਦਿੰਦੇ ਦੋ ਦੋ ਮਹੀਨੇ ਕੱਢਦੇ ਨਹੀਂ ਫਿਰ ਜੇ ਕੋਈ ਬੰਦਾ ਵਿਰੋਧ ਕਰੇ ਜਦੋਂ ਦੋ ਮਹੀਨੇ ਥੋੜੀ ਜਿਹੀ ਜਗ੍ਹਾ 'ਚ ਰਹਿਣਾ ਪੈਂਦਾ ਅੰਦਰ ਹੀ ਬੰਦ ਕਰ ਦਿੰਦੇ ਇਹਦੇ ਨਾਲ ਚਰਨਪ੍ਰੀਤ ਵਾਲਾ ਜਿਹੜਾ ਇਹ ਕਦੋਂ ਦਾ ਬੰਦ ਸੀ ਚਰਨਪ੍ਰੀਤ ਤੇ ਕਿਹੜੇ ਕੇਸ ਤੋਂ ਬੰਦ ਸੀਗਾ ਮੇਰੇ ਨਾਲੇ ਤਾਂ ਇਹ ਐਨਡੀਪੀਐਸ ਜੀ 14 ਮਹੀਨੇ ਹੋ ਗਏ ਤੇ ਮੈਂ ਰਾਤਿਆਂ ਜੁੱਤੀ ਹਾਂ ਕੀ ਫੜਿਆ ਤੁਸੀਂ ਤੁਹਾਡੇ ਕੋਲ ਫੜਿਆ ਤਾਂ ਮੁੰਡਿਆਂ ਕੋਲੋਂ ਗਏ ਜਿਹੜੇ ਤਿੰਨ ਤੇ ਉਹਨਾਂ ਕੋਲੋਂ ਫੋਨ ਫੜਿਆ ਗਿਆ ਉਹਨਾਂ ਨੇ ਜਨਵਰੀ ਦਾ ਨੋਨ ਲਿਆਈ ਅੱਗੇ ਤੁਹਾਡੇ ਕੋਲ ਕੀ ਫੜਿਆਗਾ ਤੁਸੀਂ ਤੁਹਾਡੇ ਤਿੰਨ ਦੀ ਫੀਸਟ ਸਾਡੇ ਦੇ ਸਮਾਨ ਪਾਇਆ ਤੇ ਇਹ ਕੀ ਆਪਾਂ ਉਹ ਰੰਜੀ ਸਾਡੀ ਪੁਲਿਸ ਨਾਲ ਪੁਰਾਣੀ ਡਿਸਪਿਊਟ ਚੱਲਦਾ ਜੀ ਅਸੀਂ ਵੀ ਕੰਪਲੀਟ ਕਰੀ ਹੋਈ ਹੈ ਜੀ ਅੱਛਾ ਹਾਂਜੀ ਤੁਹਾਨੂੰ ਥੋੜੀ ਜਮਾਨਤ ਹੋ ਗਈ ਮੇਰੀ ਜਮਾਨਤ ਹੋ ਗਈ ਇਹ ਫੜਿਆ ਕੀ ਹੈ ਜੀ ਭਾਜ ਫੜਿਆ ਕੁਝ ਵੀ ਨਹੀਂ ਗੇ ਹੈਰੋਇਨ ਪਾਈ ਹੈ ਸਾਡੇ ਤੇ ਕਿੰਨੇ ਗ੍ਰਾਮ 260 ਗ੍ਰਾਮ ਹੈਵੀ ਕਰਕੇ ਪਾਤੀ ਵੀ ਬਾਹਰ ਨਾ ਆਉਣ ਬੰਦੇ ਫਿਰ ਪੁਲਿਸ ਦੇ ਵੀ ਕੰਪਲੇਟਾਂ ਹਣੀਆਂ ਚੰਨੀ ਦਾ ਵੀ ਪੁਲਿਸ ਨਾਲ ਡਿਸਪਿਊਟ ਚੱਲਦਾ ਮੇਰਾ ਵੀ ਮੇਰੀ ਵਾਈਫ ਨੇ ਪਰਚਾ ਪਾਇਆ ਐਸਐਸਪੀ ਤੇ ਪੇਸ਼ ਹੋਏ ਤੇ ਐਸਐਚਓ ਦੇ ਨਾਮ ਤਾਂ ਹੁਣ ਕਾਨੂੰ ਲੈਣਾ ਜੀ ਇਹ ਲੈ ਵੀ ਕਿ ਪ੍ਰਚਾਰ ਹੋ てる ਪਹਿਲਾ ਹੈਗਾ ਜੀ ਲੜਾਈ ਝਗੜੇ ਤੇ ਪਰਚੇ ਹੈਗੇ ਚੰਨੀ ਤੇ ਵੀ ਹੈਗੇ ਜੀ ਦੇ ਅੰਦਰ ਜੇ ਸੁਪਰਡੈਂਟ ਵਗੈਰਾ ਜਾਂ ਹੋਰ ਜਿਹੜੇ ਸੀਨੀਅਰ ਅਧਿਕਾਰੀ ਹੈ ਉਹਨਾਂ ਦਾ ਕੀ ਰਵਈਆ ਰਹਿੰਦਾ ਹੈਗਾ ਰਵਈਆ ਤਾਂ ਹੁਣ ਠੀਕ ਠਾਕ ਹੀ ਹੈ ਜੀ ਵੈਸੇ ਤਾਂ ਪਰ ਕੰਮ ਤੁਹਾਨੂੰ ਕਦੀ ਸਾਰੇ ਹੀ ਕਰਦੇ ਆ ਜੀ ਹਾਂ ਕਦੇ ਅੰਦਰ ਜਦੋਂ ਡੱਬਾ ਪੰਦਰ ਜਾਂਦੇ ਜੇ ਚੱਕਰਨ ਦੇ ਜਾਂ ਹੋਰ ਬੰਦੀ ਕਰ ਦਿੰਦੇ ਜੀ ਸਾਨੂੰ ਜੱਜ ਸਾਹਿਬ ਡੂਡੀਆਂ 'ਚ ਮੁੜ ਜਾਂਦੇ ਅੱਧੇ ਤਾਂ ਜੋੜੀ 'ਚ ਜਿਆਦਾ ਤਾਂ ਜੱਜ ਸਾਹਿਬ ਜਿਹੜਾ ਅੱਗੇ ਆਉਂਦਾ ਸਾਨੂੰ ਬੰਦੀ ਅੰਦਰ ਕਰ ਦਿੰਦੇ ਜਦੋਂ ਜੱਜ ਨਹੀਂ ਆਉਣਾ ਹੁੰਦਾ ਨਾ ਸਾਨੂੰ ਕੰਟੀਨ ਖੋਲਦੇ ਆਂ ਕੱਪੜੇ ਤੱਕ ਨੂੰ ਸਾਨੂੰ ਸੁਕਾਉਣ ਦਿੰਦੇ ਜਦ ਜੱਜ ਨਹੀਂ ਆਉਣਾ ਹੁੰਦਾ ਸਾਨੂੰ ਤਾਂ ਦੁੱਖ ਹੋ ਜਾਂਦਾ ਜਦੋਂ ਜੱਜ ਨਹੀਂ ਆਉਣਾ ਹੁੰਦਾ ਸੁੱਖ ਨਹੀਂ ਕੋਈ ਮਿਲਦਾ ਜਿਵੇਂ ਜੱਜ ਸਾਹਿਬ ਨੂੰ ਆਣੇ ਕੋਈ ਸਵਾਲ ਕਰੇ ਬੰਦੇ ਨੇ ਕੋਈ ਰਾਹ ਨਿਕਲੇ ਪਰ ਸਾਨੂੰ ਦੁੱਖ ਹੁੰਦਾ ਜੀ ਅੰਦਰ ਆਏ ਤੇ ਜਿਹੜੀ ਤੁਹਾਡੀ ਗੱਲ ਆ ਉਹ ਕੇ ਬਾਹਰ ਨਹੀਂ ਜਾਂਦੀ ਆ ਸਾਨੂੰ ਬੰਦ ਕਰ ਦਿੱਤਾ ਜਾਂਦਾ ਜੀ ਨਾ ਕੰਟੀਨ ਖੋਲਦੇ ਜੀ ਉਸ ਦਿਨ ਤੇ ਨਾ ਸਾਨੂੰ ਬਾਹਰ ਘੁੰਮਣੇ ਫਿਰਨ ਦਿੱਤਾ ਜਾਂਦਾ ਨਾ ਕੋਈ ਗੁਰਦੁਆਰਾ ਮੰਦਿਰ ਨਾ ਕੱਪੜੇ ਵੀ ਨਹੀਂ ਸੁਕਾਉਣ ਦਿੱਤੇ ਜਾਂਦੇ ਬਾਹਰ ਹਾਂਜੀ ਹੋਰ ਕੋ ਚੇਰ ਪਰਸਰ ਵਗੈਰਾ ਹੋਰ ਆਉਂਦੇ ਜਾਂਦੇ ਮੁਲਕੀ ਅਧਿਕਾਰ ਵਾਲੇ ਕੋਈ ਆਉਂਦਾ ਜਾਂਦਾ ਤਾਂ ਮੁਲਕੀ ਅਧਿਕਾਰ ਵਾਲੇ ਹੁਣ 7 8 9 ਤਿੰਨ ਦਿਨ ਆਏ ਤੇ ਜੀ ਸਾਨੂੰ ਬੰਦੀ ਉਹ ਰੱਖੀ ਤਿੰਨ ਦਿਨ ਹਾਂ ਹੁਣ ਆਏ ਤੇ ਜੀ ਹਿਊਮਨ ਰਾਈਟਸ ਵਾਲੇ ਤੁਹਾਨੂੰ ਖੱਲੇ ਨਹੀਂ ਬੰਦੀ ਲੱਗਦੀ ਸਾਰੀ ਜੇਲ ਨੂੰ ਜੀ ਹਾਂ ਜੀ ਪਰਚਾ ਕਿਹੜੇ ਥਾਣੇ ਹੋਇਆ ਤਾਂ ਐ ਰੋਪੜ ਸਿਟੀ ਦਾ ਹੀ ਤੇ ਹੁਣ ਜੀ ਇਹਨਾਂ ਦੀ ਭਤੀਜ ਨੋ ਆ ਇਹ ਚਾਚਾ ਭਤੀਜਾ ਦੋਨੋਂ ਹੀ ਪਿਛਲੇ 1 ਸਾਲ 2 ਮਹੀਨੇ ਦੇ ਕਿਸੇ ਕੇਸ ਚ ਅੰਦਰ ਸੀਗੇ ਮੇਰੇ ਘਰ ਵਾਲੇ ਦੀ ਰਾਤੀ ਜਮਾਨ ਤੋਂ ਹੀ ਜਦੋਂ ਇਹ ਬਾਹਰ ਆਇਆ ਨਾ ਇਹਨੇ ਆਂਦਿਆਂ ਹੀ ਦੱਸਿਆ ਕਹਿੰਦਾ ਅੰਦਰ ਨਾ ਡਿਊਟੀ 'ਚ ਕੁੱਟ ਰਹੇ ਆ ਕਿਸੇ ਨੂੰ ਮੈਂ ਕਿਹਾ ਅੱਛਾ ਹੀ ਕਹਿੰਦੇ ਫੋਨ ਫੜਿਆ ਗਿਆ ਉਹਨਾਂ ਤੋਂ ਆਪਾਂ ਕਿਹਾ ਚਲੋ ਠੀਕ ਆ ਤੇ ਅਸੀਂ ਇਹਨਾਂ ਨੂੰ ਲੈ ਕੇ ਆ ਗਏ ਸਵੇਰੇ ਸਾਨੂੰ ਸਾਨੂੰ ਨਾ ਸਾਡੇ ਥਾਣੇ ਤੋਂ ਫੋਨ ਆਇਆ ਕਹਿੰਦੇ ਵੀ ਆਏ ਕਰਕੇ ਇਹਦੀ ਡੈਥ ਹੋ ਗਈ ਜਨਪ੍ਰੀਤ ਦੀ ਤੇ ਆਪਾਂ ਚਲੋ ਯਕੀਨ ਨਹੀਂ ਮੰਨਿਆ ਕਿਉਂਕਿ ਜੇਲ੍ਹ ਵਾਲੇ ਇੱਕ ਉੱਥੇ ਮੁਲਾਜ਼ਮ ਸੀ ਉਹ ਸਾਡੇ ਨਾਲ ਦੇ ਪਿੰਡ ਦੇ ਹੀ ਆ ਤੇ ਅਸੀਂ ਯਕੀਨ ਨਹੀਂ ਮੰਨਿਆ ਫਿਰ ਉਹਨਾਂ ਨੇ ਕੋਈ ਸਰਟੀਫਿਕੇਟ ਸਾਨੂੰ ਭੇਜਿਆ ਹਸਪੀਟਲ ਵੱਲੋਂ ਜਿਹੜਾ ਹੁੰਦਾ ਹੈ ਜਦਦੇ ਅਸੀਂ ਇੱਥੇ ਆਏ ਹੋਏ ਹਾਂ ਬਸ ਜਦ ਦੀ ਵੈਰੀਫਿਕੇਸ਼ਨ ਚੱਲ ਰਹੀ ਪਰ ਸਾਨੂੰ ਜੇਲ੍ਹ ਦੇ ਅੰਦਰੋਂ ਹੁਣ ਮੁੰਡਿਆਂ ਦੇ ਫੋਨ ਆਈ ਜਾ ਰਹੇ ਆ ਕਿ ਅਸੀਂ ਇੱਥੇ ਅੰਦਰ ਰੋਟੀ ਵਗੈਰਾ ਕੁਝ ਨਹੀਂ ਫੜਵੇ ਇਹਨਾਂ ਨੇ ਚਨਪ੍ਰੀਤ ਨੂੰ ਰਾਤੀ ਲਾ ਜਾ ਕੇ ਕੁੱਟਿਆ ਬਹੁਤ ਜ਼ਿਆਦਾ ਪਰ ਹੁਣ ਉਹਦਾ ਸਰੀਰ ਦੇਖਿਆ ਸਰੀਰ ਤੇ ਇੱਕ ਵੀ ਨਿਸ਼ਾਨੀ ਆ ਕੁੱਟ ਮਾਰ ਦਾ ਠੀਕ ਹੈ ਨਾ ਜੀ ਤੇ ਪਰ ਹੁਣ ਇਹ ਸਾਨੂੰ ਕਲੈਰੀਫਿਕੇਸ਼ਨ ਕੋਈ ਨਹੀਂ ਦੇ ਰਹੇ ਵੀ ਕਿਵੇਂ ਮਰਿਆ ਆ ਕਿਵੇਂ ਕੀ ਹੋਇਆ ਸੀ ਹਸਪੀਟਲ ਕਿਵੇਂ ਲੈ ਕੇ ਆਏ ਆ ਜੱਜ ਆਏ ਸੀਗੇ ਜੱਜ ਸਾਹਿਬ ਸਾਡੇ ਬਿਆਨ ਲਿੱਤੇ ਉਹਨਾਂ ਨੇ ਆਪਣੇ ਵੱਲੋਂ ਉਹਨਾਂ ਨੇ ਸਾਨੂੰ ਕੋਈ ਕਲੈਰੀਫਿਕੇਸ਼ਨ ਨਹੀਂ ਦਿੱਤੀ ਵੀ ਹੋਇਆ ਕੀ ਇਹਨਾਂ ਨੇ ਬਸ ਇੰਜ ਦਿਖਾਤਾ ਕਿ ਮਰਿਆ ਪਿਆ ਹੋਰੇ ਹੋਰ ਕੁਛ ਨਹੀਂ ਦਿਖਾਇਆ ਇਹਨਾਂ ਨੇ ਸਾਨੂੰ ਹੋਇਆ ਇਹਨਾਂ ਨੂੰ ਬਿਮਾਰੀ ਤਾਂ ਨਹੀਂ ਸੀ ਕਿਸੇ ਕਿਸੇ ਨਾ ਜੀ ਨਾ ਬਿਮਾਰੀ ਕੋਈ ਨਹੀਂ ਭਲਵਾਨੀ ਕਰਦੇ ਰਹੇ ਨੇ ਬਿਮਾਰੀ ਕੋਈ ਨਹੀਂ ਸੀ ਇਹਨਾਂ ਨੂੰ ਇਹਨਾਂ ਦਾ ਐਡਾ ਸਰੀਰ ਆ ਹੁਣ ਵੀ ਤੁਸੀਂ ਦੇਖੋਗੇ ਆਪਾਂ ਤੁਹਾਨੂੰ ਫੋਟੋ ਪਾ ਦੰਨੇ ਆ ਸਰੀਰ ਐਡਾ ਨਾ ਕਿ ਕੋਈ ਦੇਖ ਕੇ ਕਹਿ ਨਹੀਂ ਸਕਦਾ ਕੀ ਬਿਮਾਰ ਹੋ ਸਕਦੇ ਬਿਮਾਰੀ ਤੇਨੂੰ ਕੁਝ ਵੀ ਨਹੀਂ ਸੀਗੀ ਕੁੱਟ ਮਾਰਦਾ ਤੁਹਾਨੂੰ ਕਿੱਦਾਂ ਮਰ ਗਿਆ ਛੱਕ ਹੋਇਆ ਜਾਂ ਕਿਤੇ ਤੁਹਾਨੂੰ ਕੁੱਟ ਮਾਰਦਾ ਸਾਨੂੰ ਸ਼ੱਕ ਨਹੀਂ ਸੀ ਸੰਤ ਇੰਦੇ ਸੀ ਆਪ ਹੀ ਕੋਈ ਡੈਥ ਹੋ ਗਈ ਨੇਚਰਲ ਚਲੋ ਹਨਾ ਪਰ ਸਾਨੂੰ ਹੁਣ ਜੇਲਾ ਚ ਅੰਦਰੋਂ ਫੋਨ ਆਈ ਜਾ ਰਹੇ ਮੁੰਡਿਆਂ ਦੇ ਇਸ ਸਟੇਡੀਆ ਕੋਲ ਆਈ ਜਾ ਰਹੀ ਹੈ ਕਿ ਇਹਨਾਂ ਨੇ ਰਾਤੀ ਕੁੱਟਿਆ ਉਹਨੂੰ ਰਾਤੀ ਕੁੱਟਦਿਆਂ ਲੈ ਕੇ ਗਏ ਆ ਜਿਹੜੀ ਉਹਦੀ ਬੈਰਕ ਚ ਰਹਿੰਦੇ ਸੀ ਨਾ ਜਿਸ ਬੈਰਕ ਚ ਉਸ ਬੈਰਕ ਚ ਫੋਨ ਆ ਰਹੇ ਮੁੰਡਿਆਂ ਦੇ ਕਿ ਇਹਨਾਂ ਨੇ ਕੁੱਟਿਆ ਸਾਨੂੰ ਤੁਸੀਂ ਚੰਨਪ੍ਰੀਤ ਨੂੰ ਕੁੱਟਿਆ ਇਹ ਤੁਸੀਂ ਜੇਲ੍ਹ ਦੇ ਬਾਹਰ ਆ ਜਾਓ ਉੱਥੇ ਧਰਨਾ ਦਿਓ ਲਾਸ਼ ਨਾ ਲੈ ਕੇ ਜਾਇਓ ਇੰਦੇ ਕੁੱਟੰਦਾਂ ਰੀਜ਼ਨ ਦੱਸੋ ਕੁੱਟੰਦਾਂ ਰੀਜ਼ਨ ਆਈ ਵੀ ਜਿਹੜੇ ਮੁੰਡਿਆਂ ਨੂੰ ਇਹ ਕੁੱਟਰੇ ਸੀ ਨਾ ਸ਼ਾਮੀ ਫੋਨ ਦੇ ਚੱਕਰ 'ਚ ਵੀ ਫੋਨ ਇਨਾਂ ਕੋਲ ਉਹਨਾਂ ਨੇ ਇਹ ਨਾਮ ਲਿੱਤਾ ਵੀ ਫੋਨ ਚਨਪ੍ਰੀਤ ਕੋਲ ਪਿਆ ਸਾਡਾ ਤਾਂ ਉਹ ਚਨਪ੍ਰੀਤ ਤੋਂ ਬਸ ਫੋਨ ਕਢਾਉਣ ਦੇ ਚੱਕਰ 'ਚ ਇਹਨਾਂ ਨੇ ਇੰਨਾ ਕੁੱਟਿਆ ਉਹਨੂੰ ਕਿ ਸਵੇਰੇ ਸਾਨੂੰ ਬਸ ਆਈਓ ਦੱਸਿਆ ਵੀ ਉਹ ਪੂਰਾ ਹੋ ਗਿਆ ਪੂਰਾ ਹੋ ਗਿਆ ਵੀ ਸਾਡੇ ਠਾਣੇ ਵਾਲਿਆਂ ਨੇ ਦੱਸਿਆ ਜੇਲ੍ਹ ਵੱਲੋਂ ਸਾਨੂੰ ਕੋਈ ਫੋਨ ਨਹੀਂ ਆਇਆ ਅਸੀਂ ਤਾਂ ਜਦੋਂ ਇੱਥੇ ਪਹੁੰਚੇ ਸਾਨੂੰ ਇੱਥੇ ਜਿਹੜੇ ਜੱਜ ਸਾਹਿਬ ਆਏ ਹੋਏ ਸੀਗੇ ਉਹਨਾਂ ਨੇ ਬਸ ਸਾਡੇ ਬਿਆਨ ਲਿੱਤੇ ਆਦਰਵਾਇਜ਼ ਕਿਸੇ ਦਾ ਕੁਝ ਨਹੀਂ ਕੀਤਾ ਨਾ ਆਪਣੇ ਵੱਲੋਂ بس ਜੋ ਸਾਤੋਂ ਪੁੱਛਿਆ ਵੀ ਕਿਵੇਂ ਮਰ ਗਿਆ ਸਾਨੂੰ ਕੀ ਪਤਾ ਕਿਵੇਂ ਮਰ ਗਿਆ ਮਾਰਿਆ ਤਾਂ ਇਹਨਾਂ ਨੇ ਆ ਸੰਤਬਸ ਅੰਦਰੋਂ ਮੁੰਡਿਆਂ ਦਾ ਫੋਨ ਆਇਆ ਵੀ ਇਹਨਾਂ ਨੇ ਮਾਰਿਆ ਰਾਤੀ ਕੁੱਟਿਆ ਬਹੁਤ ਆ ਚੰਦੇ ਜੀ ਇਨਸਾਫ ਤੁਸੀਂ ਅੰਦਰ ਵੀ ਇੱਕ ਵਾਰੀ ਜਾਓ ਉਹਨਾਂ ਤੋਂ ਕਲੈਰੀਫਿਕੇਸ਼ਨ ਮੰਗੋ ਨਾ ਜਿਹੜੇ ਅੰਦਰ ਬੈਰਕ ਚ ਕੈਦ ਦੀ ਜੋ ਵੀ ਇਹਨਾਂ ਦੇ ਹੈਗੇ ਆ ਉਹ ਕਹਿ ਰਹੇ ਸੀ ਗਵਾਹੀਆਂ ਦਵਾਂਗੇ ਸਾਰੇ ਪਰ ਹੁਣ ਆਏ ਆ ਕਿ ਕੋਈ ਇੱਕ ਪਾਰਟਿਕੂਲਰ ਇੱਕ ਬੰਦੇ ਦਾ ਨਾਮ ਨਹੀਂ ਨਾ ਲੈ ਸਕਦੇ ਕਿਉਂਕਿ ਇਹਨਾਂ ਨੇ ਉਹਨੂੰ ਵੀ ਕੁੱਟਣਾ ਅੰਦਰ ਜਾ ਕੇ ਜੇਲ੍ਹ ਇੱਕ ਅਜਿਹੀ ਚੀਜ਼ ਆ ਜਿੱਥੇ ਕੋਈ ਜਿੱਡਾ ਮਰਜੀ ਅਫਸਰ ਚੱਲਦੇ ਉਹ ਹਰੇਕ ਕੋਈ ਡਰਦਾ ਏ ਡਰਦਾ ਕਿਉਂਕਿ ਉੱਥੇ ਕਿਸੇ ਦਾ ਕੁਝ ਨਹੀਂ ਚੱਲਦਾ ਉੱਥੇ ਸਭ ਕੁਝ ਖਤਮ ਹੋ ਜਾਂਦਾ ਜਾ ਕੇ ਹੁਣੇ ਸਵੇਰੇ ਪ੍ਰੋਡਕਟ ਰੁਕਾ ਸਿਵਲ ਹਸਰੂਤ ਨਾਮ ਤੋਂ ਮਸੂਲ ਹੋਇਆ ਸੀ ਕਿ ਅਬੀਨਾ ਕੇ ਮੁੰਡਾ ਜਿਹੜਾ ਚੰਨਪ੍ਰੀਤ ਸਿੰਘ ਪੁੱਤਰ ਲਾਹਸ਼ੰਗ ਬਸੇ ਕੋ ਬਾਹੜੀ ਜਿਹੜਾ ਜੇਲ੍ਹ ਦੇ ਵਿੱਚ ਐਨਡੀਬੀ ਸਿਕਰ ਦੇ ਵਿੱਚ ਹਵਾਲਾ ਬਤੌਰ ਹਵਾਲਾ ਤਸੀ ਹਵਾਲਾ ਤੋਂ ਬਾਅਦ ਉਹ ਇੱਥੇ ਰਾਤ ਇਹਨਾਂ ਨੂੰ ਆਇਆ ਹੋਊਗਾ ਕੋਈ ਇਹਦਾ ਡਾਕਟਰ ਦਸਣ ਗਿਆ ਹੋਵੇ ਟੈਕ ਹੋਵੇ ਹੈ ਨਾ ਟੈਕ ਦੇ ਵਿੱਚ ਉਹ ਇੱਥੇ ਹਸਪਤਲ ਲੈ ਕੇ ਹਸਪਤਲ ਲੈ ਕੇ ਦਿੰਦੇ ਦ ਉਹੀ ਗੱਲ ਆਈ ਹੈ ਜੀ ਉਹ ਤੇ ਜਿਹੜੀ ਕਾਰਵਾਈ ਮਨਿਸਟਰ ਸਾਹਿਬ ਕਰ ਰਹੇ ਨੇ ਮਨਿਸਟਰ ਸਾਹਿਬ ਜੋ ਹੁਕਮ ਦੇਣ ਕੋਲ ਅਧਿਕਾਰ ਤੇ ਕਾਰਵਾਈ ਜਿਹੜੀ ਚੱਲ ਰਹੀ ਹੈ ਕਿਹੜੇ ਮਨਿਸਟਰ ਸਾਹਿਬ ਜੇ ਜੀ ਜਸਪ੍ਰੀਤ ਸਿੰਘ ਜੀ ਆਏ ਸੀ ਇਹ ਜਿਹੜਾ ਪਰਿਵਾਰ ਦੋਸ਼ ਲਾ ਰਿਹਾ ਕੁੱਟਮਾਰ ਦਾ ਕਿਸ ਤਰ੍ਹਾਂ ਦੀ ਗੱਲ ਹੈ ਕੋਈ ਇਹ ਵੀ ਡਿਸਟ੍ਰਿਕਟ ਸਾਹਿਬ ਦੇਖ ਰਿਹਾ ਇਨਕੁਆਇਰੀ ਕਰ ਰਿਹਾ ਜੋ ਮਨਿਸਟਰ ਸਾਹਿਬ ਜੋ ਬਾਜ਼ੂ ਹੋਊਗਾ ਤੇ ਜਮਨ ਨੂੰ ਕਰਦਾ ਅਜਨਾ ਜੀ ਜ਼ਿਲ੍ਹਾ ਜੇਲ੍ਹ ਰੋਪੜ ਦੇ ਵਿੱਚ ਇੱਕ ਹਵਾਲਾਤੀ ਚਰਨਪ੍ਰੀਤ ਸਿੰਘ son of ਲਾਭ ਸਿੰਘ ਐਨਡੀਪੀਐਸ ਦੇ ਕੇਸ ਵਿੱਚ ਬੰਦ ਸੀ ਤੋ ਉਹਦੀ ਸਵੇਰੇ ਤੜਕੇ ਸਾਰ 4:00 ਵਜੇ ਦੇ ਕਰੀਬ ਤਬੀਤ ਖਰਾਬ ਹੋ ਗਈ। ਤੋ ਉਹਨੂੰ ਇਮੀਡੀਏਟਲੀ ਜੇਲ੍ਹ ਦੇ ਮੈਡੀਕਲ ਅਫਸਰ ਵੱਲੋਂ ਜਿਹੜੀ ਆ ਉਹ ਫਸਟ ਏਡ ਦਿੱਤੀ ਗਈ। ਤੇ ਉਹਦੀ ਕੰਡੀਸ਼ਨ ਨੂੰ ਦੇਖਦੇ ਹੋਏ ਇਮੀਡੀਏਟਲੀ ਉਹਨੂੰ ਸਿਵਲ ਹਸਪੀਟਲ ਜਿਹੜਾ ਰੋਪੜ ਰੈਫਰ ਕਰ ਦਿੱਤਾ ਗਿਆ। ਤੇ ਜਿੱਥੇ ਡਾਕਟਰਾਂ ਨੇ ਚੈੱਕ ਕੀਤਾ ਤੇ ਉਹ ਜਿਹੜੇ ਆ ਉੱਥੇ ਉਹਨਾਂ ਮ੍ਰਿਤਕ ਡਿclare ਕਰ ਦਿੱਤਾ ਗਿਆ। ਤੋ ਇਹ ਇੱਕ ਮੰਦਪਾਦੀ ਘਟਨਾ ਜਿਹੜੀ ਆ ਉਹ ਜਿਲ੍ਹਾ ਜੇਲ੍ਹ ਰੋਪੜ ਵਿਖੇ ਅੱਜ ਕੋਈ ਹੈ। ਉਹਦੇ ਪਰਿਵਾਰ ਜਿਹੜਾ ਹੈਗਾ ਉਹ ਕਹਿ ਰਿਹਾ ਵੀ ਅੰਦਰ ਉਹਦੇ ਨਾਲ ਕੁੱਟਮਾਰ ਹੋਈ ਤੇ ਮਾਰ ਕੁੱਟ ਕੇ ਹੀ ਉਹਦੀ ਮੌਤ ਹੋਈ ਹੈ। ਦੇਖੋ ਜੀ ਹਲੇ ਤੱਕ ਜੋ ਅਸੀਂ ਸਵੇਰੇ ਪਹੁੰਚੇ ਇੱਥੇ ਤੋਂ ਜੋ ਦੇਖ ਰਹੇ ਆ ਇਸ ਤਰ੍ਹਾਂ ਦੀ ਤੇ ਗੱਲ ਹਾਲੇ ਤੱਕ ਕੋਈ ਸਾਹਮਣੇ ਆਈ ਨਹੀਂ ਆ। ਤੋਂ ਕਿਉਂਕਿ ਕੋਈ ਵੀ ਜਦੋਂ ਕਸਟੋਡੀਅਲ ਡੈਥ ਹੁੰਦੀ ਆ ਉਹਦੇ 'ਚ ਅਸੀਂ ਮਾਨਯੋਗ ਸੈਸ਼ਨ ਜੱਜ ਨੂੰ ਜਿਹੜੀ ਰਿਕਵੈਸਟ ਕਰ ਦਿੰਨੇ ਆ। ਕਿ ਉਹਦੇ ਚ ਇੱਕ ਜੁਡੀਸ਼ੀਅਲ ਇਨਕੁਆਰੀ ਜਿਹੜੀ ਆ ਜੁਡੀਸ਼ੀਅਲ ਮੈਜਿਸਟ੍ਰੇਟ ਦੁਆਰਾ ਕਰਾਈ ਜਾਵੇ। ਤੋਂ ਮਾਨਯੋਗ ਜ਼ਿਲ੍ਹਾ ਦੇ ਸੈਸ਼ਨ ਜੱਜ ਨੇ ਇੱਕ ਜੁਡੀਸ਼ੀਅਲ ਮੈਜਿਸਟ੍ਰੇਟ ਨੂੰ ਤਾਇਨਾਤ ਕਰ ਦਿੱਤਾ। ਉਹ ਇਹਦੀ ਇਨਕੁਆਰੀ ਕਰ ਰਿਹਾ। ਉਹ ਸਾਰੇ ਜਿਹੜੇ ਆ ਬੰਦੀਆਂ ਦੇ ਬਿਆਨ ਲੈ ਰਹੇ ਆ। ਉਹਨਾਂ ਦੇ ਵਾਰਸਾਂ ਦੇ ਵੀ ਬਿਆਨ ਲੈ ਰਹੇ ਆ। ਉਹਦੀ ਜਿਹੜੀ ਪ੍ਰੋਪਰ ਜਿਹੜੀ ਆ ਪੋਸਟਮਾਰਟਮ ਹੋਊਗਾ ਉਹਦੀ ਵੀਡੀਓਗ੍ਰਾਫੀ ਹੋਊਗੀ। ਅਗਰ ਕੋਈ ਵੀ ਇਸ ਤਰ੍ਹਾਂ ਦਾ ਤੱਥ ਸਾਹਮਣੇ ਆਉਂਦਾ ਕਿ ਉਹਦੇ ਨਾਲ ਕੋਈ ਮਾਰਕਟਾਈ ਹੋਈ ਹੈ। ਤੋ ਦੇ ਖਿਲਾਫ ਜਿਹੜੀ ਆ ਉਹ ਇਨਕੁਆਰੀ ਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਹਜੇ ਤੱਕ ਕਿਸੇ ਜੇਲ੍ਹ ਦੇ ਕਿਸੇ ਕਰਮਚਾਰੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਹਾਲੇ ਤੱਕ ਨਹੀਂ ਕਿਉਂਕਿ ਇਨਕੁਆਰੀ ਹਲੇ ਚੱਲਦੀ ਆ ਅ ਜਜਸਟ੍ਰੇਟ ਸਾਹਿਬ ਵੀ ਅੰਦਰ ਹੀ ਬੈਠੇ ਹੋਏ ਆ ਸੋ ਇਨਕੁਆਰੀ ਇਸ ਗੋਇੰਗ ਆਨ ਤੇ ਅੰਦਰ ਜੇਲ੍ਹ ਦੇ ਅੰਦਰ ਹਾਲਾਤ ਕੀ ਨਜ਼ੀਕੀਅਤ ਦੀ ਜਿਹੜੇ ਬੰਦੇ ਨੇ ਕੀ ਪ੍ਰੋਟੈਸਟ ਕਰ ਰਹੇ ਆ ਉਹ ਕੁਝ ਕੈਦੀਆਂ ਦੇ ਵਿੱਚ ਨਾ ਇਹ ਰੋਸ ਹੈਗਾ ਕਿਉਂਕਿ ਜਿਹੜੀ ਉਹਨਾਂ ਦੀ ਜਿਹੜੀ ਚਰਨਪ੍ਰੀਤ ਸਿੰਘ ਇੱਕਦਮ ਹੀ ਇਹ ਨਿਊਜ਼ ਮਿਲੀ ਸਵੇਰੇ ਉਹਨਾਂ ਨੂੰ ਕਿ ਉਹਨਾਂ ਦੇ ਇੱਕ ਸਾਥੀ ਦੀ ਜਿਹੜੀ ਅਮਰ ਮੌਤ ਹੋ ਗਈ ਆ ਤੋ ਉਹਨਾਂ ਨੂੰ ਵੀ ਬੜਾ ਸਦਮਾ ਪਹੁੰਚਿਆ ਸਾਰਿਆਂ ਨੂੰ ਤੋ ਉਹਨਾਂ ਚ ਕੁਝ ਰੈਜ਼ੈਂਟਮੈਂਟ ਹੈਗੀ ਆ ਤੋ ਅਸੀਂ ਉਹਨਾਂ ਨੂੰ ਸੁਣਵਾਈ ਕਰ ਰਹੇ ਆ ਤੋ ਹੱਲ ਹੋ ਜਾਊਗਾ ਰੈਜ਼ੈਂਟਮੈਂਟ ਚਾਹਤ ਕਰਦੇ ਤਾਂ ਕਿ ਕਰਦੀਪ ਪ੍ਰਕਾਸ਼ ਤੇ ਵੀ ਅੰਦਰ ਕਲੇ ਖਾਣਾ ਵੀ ਨਹੀਂ ਖਾ ਰਹੇ ਮੈਂ ਖਾਣਾ ਸਾਰੇ ਵੰਡ ਦਿੱਤਾ ਸੀ ਅਸੀਂ ਖਾਣਾ ਵੰਡਤਾ ਸੀ ਉਸ ਤੋਂ ਬਾਅਦ ਥੋੜੀ ਜਿਹੀ ਪ੍ਰੋਬਲਮ ਸ਼ੁਰੂ ਹੋਈ ਆ ਤੋ ਅਸੀਂ ਰਿਜ਼ੋਲਵ ਕਰਨ ਜਾ ਰਹੇ ਹਾਂ ਸਾਰੀ ਐਡਮਿਨਿਸਟ੍ਰੇਸ਼ਨ ਪਹੁੰਚੀ ਹੋਈ ਹੈ ਇੱਥੇ ਤੋ ਅਸੀਂ ਉਹਨੂੰ ਰਿਸੋਲਵ ਕਰਦੇ ਜਿਹੜਾ ਚੰਨਪ੍ਰੀਤ ਦਾ ਭਤੀਜਾ ਜੀ ਕੱਲ ਰਾਤੀ ਹੀ ਜੇਲ੍ਹ ਤੋਂ ਬੇਲ ਦੇ ਉੱਤੇ ਬਾਹਰ ਗਿਆ ਹੈਗਾ ਉਹਦਾ ਕਹਣਾ ਵੀ ਅੰਦਰ ਨੰਨਾ ਵੀ ਨਸ਼ਾ ਹੈ ਜਾਂ ਮੋਬਾਈਲ ਦਾ ਉਹ ਸਾਰੇ ਜੇਲ੍ਹ ਦੇ ਜਿਹੜੇ EMPLOYEES ਆ ਉਹਨਾਂ ਵੱਲੋਂ 20-20000 25000 ਰੁਪਏ ਲੈ ਕੇ ਜਿਹੜਾ ਉਹ ਦਿੱਤਾ ਜਾਂਦਾ ਹੈ ਕੰਮ ਕਰਦਾ ਦੇਖੋ ਜੀ ਤੇ ਉਹ ਅਲੀਗੇਸ਼ਨ ਹੈਗੀ ਹੈ ਤੋ ਮੈਨੂੰ ਕੋਈ ਵਿੱਚ ਲੱਗ ਨਹੀਂ ਰਿਹਾ ਪਰ ਐਮਐਫਐਸਏ ਸਗੋਂ ਜਿਹੜਾ ਅੱਜ ਪ੍ਰੈਜ਼ੈਂਟ ਜੇਲ੍ਹ ਪ੍ਰਸ਼ਾਸਨ ਆ ਇੱਕ ਕਾਫੀ ਇਥੇ ਥ੍ਰੋ ਵਗੈਰਾ ਹੁੰਦੀਆਂ ਸੋ ਉਹਨਾਂ ਨੇ ਕਾਫੀ ਇਹਨਾਂ ਨੇ ਰੋਕਿਆ ਮੋਬਾਈਲ ਰਿਕਵਰੀ ਵੀ ਬਹੁਤ ਕੱਲਾਂ ਨਾਲ ਤੋ ਅਗਰ ਕੋਈ ਇਸ ਤਰ੍ਹਾਂ ਦੀ ਸਾਡੇ ਸਾਹਮਣੇ ਕੋਈ ਚੀਜ਼ ਆਉਂਦੀ ਹੈ ਉਹ ਅਸੀਂ ਜ਼ਰੂਰ ਉਹ ਟੈਕਸ਼ਨ ਲਵਾਂਗੇ ਪਰ ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਗੱਲ ਸਾਹਮਣੇ ਨਹੀਂ ਆਈ ਉਹਨਾਂ ਦਾ ਕਹਿਣਾ ਕਿ ਤਿੰਨ ਜਿਹੜੇ ਕੈਦੀ ਹੈਗੇ ਆ ਬੀਤੀ ਰਾਤ ਪੁਲਿਸ ਨੇ ਉਹਨਾਂ ਨੂੰ ਫੜਿਆ ਹੈਗਾ ਜੇਲ੍ਹ ਦੀ ਉਹਦਾ ਮੋਬਾਈਲ ਦੀ ਰਿਕਵਰੀ ਨੂੰ ਲੈ ਕੇ ਤਾਂ ਤੇ ਉਸੇ ਰਿਕਵਰੀ ਦੇ ਵਿੱਚ ਹੀ ਜਿਹੜਾ ਇਹਨੂੰ ਜਿਹੜਾ ਮਾਰਕਟ ਕੀਤੀ ਹੈ ਉਸ ਨਾਲ ਵੀ ਚੱਲ ਕੋਈ ਇਹ ਸਾਹਮਣੇ ਆਇਆ ਕਿ ਕੱਲ ਸ਼ਾਮੀ ਕੋਈ ਫੈਂਕਾ ਹੋਇਆ ਕਹਿੰਦੇ ਕੋਈ ਤੋ ਉਹਦੇ ਬਾਰੇ ਅਗਰ ਕੋਈ ਉਹਨਾਂ ਦੇ ਕੁੱਟਮਾਰ ਦੇ ਅਲੀਗੇਸ਼ਨ ਹੈਗੇ ਉਹ ਤੋਂ ਮੈਜਿਸਟਰਡ ਸਾਹਿਬ ਇਨਕੁਆਇਰੀ ਕਰ ਰਿਹਾ ਉਹਦੇ ਸਾਹਮਣੇ ਆਜੋਗੇ ਅਗਰ ਕਿਸੇ ਨੇ ਕੋਈ ਵਧੇਚੀ ਕੀਤੀ ਹੈ ਉਹੀ ਵਿਲ ਸਫਰ ਦੀ ਕੰਸੀਕੁਐਂਸਸ